ਲੈ ਕੇ ਕਿਉਂਕਿ ਪਿੱਛੇ ਕਿਉਂਕਿ ਬਾਰਿਸ਼ਾਂ ਪਹਾੜਾਂ 'ਚ ਵੀ ਬਹੁਤ ਹੋਈਆਂ ਨੇ ਤੇ ਪੰਜਾਬ 'ਚ ਵੀ ਲਗਾਤਾਰ ਮੀਂਹ ਪੈ ਰਹੇ ਆ। ਸੋ ਇਸੇ ਕਰਕੇ ਜਿਹੜਾ ਅਲਰਟ ਹੈ ਉਹ ਜਾਰੀ ਹੋਇਆ ਹੈਗਾ। ਤੇ ਕਿਉਂਕਿ ਸਾਨੂੰ ਪਤਾ, ਕਿਉਂਕਿ ਜਿੱਥੇ ਅੱਜ ਅਸੀਂ ਖੜ੍ਹੇ ਹਾਂ ਘੱਗਰ 'ਤੇ, ਕਿਉਂਕਿ ਇੱਥੇ ਪਹਿਲਾਂ ਵੀ ਜਿਹੜਾ ਕਈ ਵਾਰ ਘੱਗਰ ਦੀ ਇੱਥੇ ਬਰੀਚ ਹੋ ਜਾਂਦੀ ਹੈ, ਜਿਹੜਾ ਫਸਲਾਂ ਦਾ ਨੁਕਸਾਨ ਹੁੰਦਾ। ਸੋ ਇਸ ਨੂੰ ਲੈ ਕੇ ਪਹਿਲਾਂ ਵੀ ਅਸੀਂ ਪੁਖਤਾ ਪ੍ਰਬੰਧ ਜਿਹੜੇ ਆ ਹੁਣ ਤੱਕ ਕੀਤੇ ਹੋਏ ਨੇਗੇ। ਸੋ ਅੱਜ ਵੀ ਅਸੀਂ, ਮੈਂ ਤੇ ਸਾਡੇ ਜਿਹੜੇ ਡੀਸੀ ਸਾਹਿਬ ਤੇ ਹੋਰ ਸਾਰਾ ਜਿਹੜਾ ਸਾਡੇ ਆਫੀਸਰ ਨੇ, ਇਹਦਾ ਜਾਇਜ਼ਾ ਲੈਣ ਲਈ ਇੱਥੇ ਪਹੁੰਚੇ ਹਾਂ। ਤੇ ਪਿੱਛੇ ਵੀ ਮੋਹਾਲੀ, ਪਟਿਆਲੇ, ਜਿੱਥੇ ਜਿੱਥੇ ਵੀ ਮਤਲਬ ਕਿ ਘੱਗਰ ਲੰਘਦਾ ਹੈਗਾ, ਉੱਥੇ ਵੀ ਜਿਹੜੇ ਪੁਖਤਾ ਪ੍ਰਬੰਧ ਨੇ, ਜਿਹੜੇ ਅਰੇਂਜਮੈਂਟ ਨੇ ਜਿਹੜੇ ਆ, ਉਹ ਕੀਤੇ ਗਏ ਨੇਗੇ। ਤੇ ਇਸ ਤੋਂ ਇਲਾਵਾ ਵੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਜਲ ਸਰੋਤ ਮਹਿਕਮੇ ਦੇ ਜਿੰਨੇ ਅਫਸਰ ਸਾਹਿਬਾਨ ਨੇ, ਉਹਨਾਂ ਦੀ ਵੀ ਅਸੀਂ ਲਗਾਤਾਰ ਡਿਊਟੀ ਲਗਾਈ ਹੋਈ ਹੈ। ਉਹ ਫੀਲਡ 'ਚ ਜਾ ਕੇ ਲਗਾਤਾਰ ਜਿਹੜਾ ਨਿਗਰਾਨੀ ਕਰ ਰਹੇ ਆ ਵੀ ਕਿਤੋਂ ਬਰੀਚ ਤਾਂ ਨਹੀਂ ਹੋ ਰਹੀ ਜਾਂ ਕਿਤੇ ਕੋਈ ਜਿੰਨੇ ਵੀ ਸੈਂਸਿਟਿਵ ਏਰੀਆ ਹੈ ਵੀ ਕਿਤੇ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ। ਸੋ ਲਗਾਤਾਰ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਵੀ ਲਗਾਤਾਰ ਇਨ ਟੱਚ ਨੇ। ਤੇ ਅਸੀਂ ਲੋਕਾਂ ਨੂੰ, ਮੈਂ ਤੁਹਾਡੇ ਸਾਰਿਆਂ ਜਰੀਏ ਇਹ ਅਪੀਲ ਕਰਦਾ ਵੀ ਕਿਤੇ ਵੀ ਕੋਈ ਇੱਦਾਂ ਦੀ ਤੁਹਾਨੂੰ ਸਿਚੁਏਸ਼ਨ ਲੱਗਦੀ ਹੈ, ਕਿਤੇ ਤੁਹਾਨੂੰ ਲੱਗਦਾ ਵੀ ਇੱਥੋਂ ਬਰੀਚ ਹੋ ਸਕਦੀ ਹੈ, ਤਾਂ ਤੁਸੀਂ ਸਾਡੇ ਮਹਿਕਮੇ ਧਿਆਨ 'ਚ ਲਿਆਓ, ਤੁਸੀਂ ਜਿਹੜੇ ਲੋਕਲ ਡੀਸੀ ਨੇ, ਅਫਸਰ ਸਾਹਿਬਾਨ ਨੇ, ਉਹਨਾਂ ਦੇ ਧਿਆਨ 'ਚ ਲਿਆਓ। ਅਸੀਂ ਜਿਹੜਾ ਆਪਣਾ ਕੰਟਰੋਲ ਰੂਮ ਵੀ ਬਕਾਇਦਾ ਜਿਹੜਾ ਸਥਾਪਿਤ ਹੈ ਜਿਹੜਾ ਉਹ ਕੀਤਾ ਹੈਗਾ ਤੇ ਲਗਾਤਾਰ ਜਿਹੜੀ ਨਜ਼ਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫੀਸ਼ੀਅਲ ਨੇ ਰੱਖੇ ਹੋਏ ਆ। ਤਾਂ ਸਾਡੇ ਵੱਲੋਂ ਜਿਹੜੀ ਪੂਰੀ, ਕਿਉਂਕਿ ਲੜਾਈ ਤਾਂ ਦੇਖੋ ਕਿਉਂਕਿ ਕੁਦਰਤੀ ਹੈ ਜੋ ਹੋ ਰਿਹਾ, ਪਰ ਸਾਡੇ ਵੱਲੋਂ ਜਿਹੜੀ ਪੂਰੀ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ। ਸੋ ਇੱਥੇ ਵੀ ਹਜੇ ਫਿਲਹਾਲ ਜਿਹੜੀ ਸਿਚੁਏਸ਼ਨ ਜਿਹੜੀ ਹੈ ਅੰਡਰ ਕੰਟਰੋਲ ਹੈ, ਹਜੇ ਪਾਣੀ ਦਾ ਲੈਵਲ ਬਹੁਤ ਘੱਟ ਹੈ। ਪਟਿਆਲੇ, ਮੋਹਾਲੀ ਜ਼ਿਆਦਾ, ਪਰ ਉੱਥੇ ਵੀ ਜਿਹੜਾ ਹਜੇ ਅੰਡਰ ਕੰਟਰੋਲ ਹੈ ਸਿਚੁਏਸ਼ਨ।